bjp ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ।
ਮੈਂ ਦੇ ਸਕਦਾ ਜਵਾਬ, ਪਰ ਜਿਹੜਾ ਕਾਨੂੰਨ ਦਾ ਜਾਂ ਵਿਵਸਥਾ ਦਾ ਵਾ, ਇਹ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਉੱਪਰਲਾ ਲੈਵਲ ਆ, ਉੱਥੇ ਜਿਹੜੇ ਬੈਠੇ ਆ ਮੁੱਖ ਮੰਤਰੀ ਬੈਠੇ ਉਹਨਾਂ ਦੇ ਲੈਵਲ ਦੀ ਗੱਲ ਆ, ਮੇਰੇ ਲੈਵਲ ਦੀ ਗੱਲ ਹੈ।
ਹਾਂ, ਮੈਂ ਕਹਿੰਦਾ ਜੀ ਕਾਨੂੰਨ ਪੰਜਾਬ ਮੈਂ ਕਹਿੰਦਾ ਜੀ ਵੇਖੋ ਵੇਖੋ ਸਰਦਾਰ ਜੀ, ਵੇਖੋ ਆਪਾਂ ਲੰਬੀਆਂ ਗੱਲਾਂ ਨਾ ਕਰੀਏ। ਤੇ ਸੈਂਟਰ 'ਚ ਸਰਕਾਰ bjp ਦੀ ਆ, ਹਰਿਆਣੇ 'ਚ ਸਰਕਾਰ bjp ਦੀ ਆ, ਤੇ ਫਿਰ ਦੱਸੋ bjp 'ਚ ਮੈਂ ਉਹ ਵੀ ਤੁਹਾਡੀ ਆ, ਬੀ ਟੀਮ ਹੈ ਤੁਹਾਡੀ, ਉਹ ਵੀ ਤੁਹਾਡੀ ਬੀ ਟੀਮ ਆ, ਉਹ ਉਹ ਤੁਹਾਡੀ ਬੀ ਟੀਮ ਆ।
ਹਾਂਜੀ, ਆਹੋ ਜੀ, ਹਾਂ। ਪੰਜਾਬ 'ਚ ਪੰਜਾਬ 'ਚ ਕਿਹਦੀ ਹੈ ਜੀ? ਉਹ ਸਾਡੀ ਕਿਵੇਂ ਹੈ ਜੀ? ਇਹ ਤੁਸੀਂ ਕਹਿ ਤੁਹਾਡਾ ਕਹਿਣਾ ਨਾ, ਇਹ ਸਾਡੀ ਨਹੀਂ ਆ, ਇਹਨਾਂ ਦੀ ਸਰ, ਸਾਡੀ ਨਹੀਂ ਥੋੜਾ ਇਹਨਾਂ ਦੀ ਤੁਹਾਨੂੰ ਠੀਕ ਹੈ ਜੀ।
ਅਸੀਂ ਕਹਿੰਦੇ ਵੇਖੋ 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 ਸਰਦਾਰ ਜੀ, ਤੁਹਾਨੂੰ ਪ੍ਰੋਟੈਕਟ ਕਰਦੀ ਆ। ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, ਪੰਜਾਬ ਸਰਕਾਰ ਨੇ ਫੇਰੀ ਆ।
ਚਲੋ ਗੱਲ ਸੁਣ,
ਤੁਹਾਡੇ ਐਮ ਤੁਹਾਡੇ ਉਹਦਾ ਕੈਂਡੀਡੇਟ ਦਾ ਘਰਾਓ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜਾਂ ਸਾਡੇ ਹੋਣ ਦੇ? ਉਹ ਤੁਹਾਡੇ ਹੀ ਆ।
ਨਹੀਂ ਉਹਨਾਂ ਦੀ
ਅਗਲੀ ਚੀਜ਼, ਲਖੀਮਪੁਰ ਖੀਰੀ ਦੇ ਵਿੱਚ ਜੋ ਕਤਲਕਾਂਡ ਹੋਇਆ, ਦੱਸੋ ਕੀ ਤੁਸੀਂ ਉਹਨੂੰ ਗਲਤ ਕਹਿੰਦੇ ਜੇ? ਜਿਹੜੇ ਤੁਹਾਡੇ ਅਜੇ ਮਿਸ਼ਰਾ ਟੈਣੀ ਨੇ ਗੱਡੀਆਂ ਚਾੜ ਕੇ ਬੰਦੇ ਕਤਲ ਕਰਵਾਏ ਆਸ਼ੀਸ਼ ਮਿਸ਼ਰਾ ਨੇ ਉਹਦੇ ਮੁੰਡੇ ਨੇ, ਕੀ ਤੁਸੀਂ ਵੇਖੋ ਜੀ ਪਰਚਾ ਹੋਇਆ, ਕੀ ਉਹਨੂੰ ਦੁਬਾਰੇ ਟਿਕਟ ਦੇਣਾ?
ਨਹੀਂ ਨਹੀਂ, ਇਹ ਗੱਲ ਸੁਣੋ, ਇਹ ਪਰਚਾ ਕਾਨੂੰਨ ਦੇ ਅਨੁਸਾਰ ਤੇ ਪਰਚਾ ਹੋਇਆ ਨਹੀਂ ਹੋਇਆ ਜੀ?
ਇੱਕ ਮਿੰਟ, ਉਹਨੂੰ ਦੁਬਾਰੇ ਟਿਕਟ ਦੇ ਕੇ ਉਹ ਮੈਂ ਕਹਿੰਦਾ ਜੀ ਭਾਜਪਾ ਨੇ ਉਹਨੂੰ ਟਿਕਟ ਦੇ ਕੇ ਗਲਤ ਕੀਤਾ ਕਿ ਠੀਕ ਕੀਤਾ?
ਭਾਈ ਸਾਹਿਬ, ਇਹ ਦੱਸੋ ਸੰਵਿਧਾਨ ਅਨੁਸਾਰ ਤੇ ਪਰਚਾ ਹੋਇਆ ਵਾ।
ਮੈਂ ਕਹਿੰਦਾ ਜੀ ਕਾਨੂੰਨ ਨੇ ਉਹਨੂੰ ਭਾਜਪਾ ਨੇ ਟਿਕਟ ਦੇ ਕੇ ਠੀਕ ਕੀਤਾ ਕਿ ਗਲਤ ਕੀਤਾ?
ਉਧਰ ਤੁਸੀਂ ਤਾਂ ਤੁਸੀਂ ਭਾਈ ਇੱਕ ਇੱਕ ਗੱਲ ਸੁਣੋ, ਜੇ ਤਾਂ ਆਪਾਂ ਉਸਾਰੂ ਗੱਲ ਕਰਨੀ ਨਾ, ਉਹਦਾ ਇੱਕ ਤਰੀਕਾ ਇੱਕ, ਤੇ ਜੇ ਆਪਾਂ ਬਿਲਕੁਲ ਹੀ ਹਨੇਰਾ ਹੀ ਪਾਉਣਾ, ਉਹਦਾ ਕੋਈ ਚੰਗੀ ਗੱਲ ਨਹੀਂ ਗੀ।
ਮੈਂ ਮੈਂ ਬਿਲਕੁਲ ਸਾਰੂ ਆ, ਇਹ ਸਾਰੂ ਆ। ਕੀ ਲੋਕਾਂ ਕੀ ਲੋਕਾਂ ਦਾ ਕਾਤਲ ਹੋਵੇ, ਪੰਜ ਜਾਣਿਆਂ ਦਾ ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਸਾਰੂ ਗੱਲ ਨਹੀਂ ਹੈ?
ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ? ਇਹ ਗੱਲ ਸੁਣੋ, ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ?
ਕਿਹੜੇ ਮੁੰਡੇ ਤੇ?
ਉਹ ਜਿਹਨੇ ਗੱਡੀ ਦੀ ਗੱਲ ਕੀਤੀ ਆ।
ਮੈਂ ਕਹਿੰਦਾ ਉਹਦੇ ਪਿਓ ਤੇ ਇੱਕ ਸੌ ਵੀਹ ਵੀਹ ਦਾ ਪਰਚਾ ਹੈਗਾ ਕਿ ਨਹੀਂ ਹੈਗਾ?
ਮੈਂ ਕਿਹਾ ਜੀ ਉਹ ਮੁੰਡੇ ਪਰਚਾ ਹੋਇਆ ਵਾ, ਉਹਦੇ ਜੋ ਸੰਵਿਧਾਨ ਅਨੁਸਾਰ ਤੇ ਕਾਰਵਾਈ ਯਾਰ।
ਇੱਕ ਸੌ ਵੀਹ ਵੀਹ ਦਾ ਉਹਦੇ ਪਿਓ ਤੇ ਕਰਚਾ ਪਰਚਾ ਆ ਭਈ, ਉਹਨੂੰ bjp ਵੱਲੋਂ ਟਿਕਟ ਦੇ ਦਿੱਤੀ ਜਾਣੀ, ਇਹ ਠੀਕ ਆ?
ਮੈਂ ਜਿੰਨੇ ਤੁਹਾਡੇ ਭਾਜੀ ਜਵਾਬ ਦੇ ਸਕਦਾ ਹਾਂ ਦਿੱਤੇ ਆ ਜੀ, ਬਾਕੀ ਫਿਰ ਮਿਲਾਂ ਆਪਾਂ, ਕੋਈ ਗੱਲ ਇਹ ਪਿੰਡ ਤੁਹਾਡੇ ਫਿਰ ਆਉਣਾ ਮੈਂ।
ਮੈਂ ਕਹਿੰਦਾ ਨਾ ਤੁਸੀਂ ਨਹੀਂ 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 ਨਾ ਨਾ ਵੇਖੋ ਕਿਉਂ ਨਹੀਂ, ਜੇ ਐਰਕੀ ਪਿੰਡਾਂ ਦੇ ਵਿੱਚ ਜਵਾਬ ਦੇ ਕੇ ਨਹੀਂ ਜਾਓਗੇ ਤੇ ਅਗਲੇ ਪਿੰਡਾਂ 'ਚ ਨਹੀਂ ਵੜੋਗੇ ਫਿਰ। ਇਹ ਨਹੀਂ ਗੱਲ ਹੈਗੀ ਕਿ ਤੁਸੀਂ ਸਵਾਲ ਸਾਡੇ ਜੇ ਜੇ ਹਾਂਜੀ ਲੋਕਤੰਤਰ ਦਾ ਘਾਣ ਲੋਕ।
ਨਹੀਂ, ਇਹ ਵੀ ਇਹ ਵੀ ਗੱਲ ਗਲਤ ਆ। ਇਹ ਗੱਲ ਸੁਣੋ, ਇਹ ਤੁਸੀਂ ਸਾਡਾ ਸਵਾਲ ਕਰ ਸਕਦੇ ਜੀ। ਇੱਕ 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 ਗੱਲ ਸੁਣੋ, ਇਹ ਗੱਲ ਸੁਣੋ ਡਾਕਟਰ ਸਾਹਿਬ, ਇੱਧਰ ਇੱਧਰ ਲੋਕਤੰਤਰ ਆ ਤੇ ਇੱਧਰ ਕੋਈ ਲੋਕਤੰਤਰ ਨਹੀਂ।
ਅੱਛਾ ਅੱਛਾ ਮੈਂ ਕਹਿੰਦਾ ਜਦੋਂ ਜਦੋਂ ਇੱਕ ਮਿੰਟ ਕੀ ਗੱਲ ਆ, ਇੱਧਰ ਇੱਧਰ ਗੱਲ ਸੁਣੋ ਸਰ, ਗੱਲ ਸੁਣੋ।
ਸਾਰੇ ਨਾ ਬੋਲੋ, ਗੱਲ ਧਿਆਨ ਨਾਲ ਕਰੋ।
ਜੇ ਤੁਹਾਡੇ ਬੰਨੇ ਬੋਲਣਗੇ ਜਾਂ ਤੁਹਾਡੇ ਬੋਲਣਗੇ ਤੇ ਫਿਰ ਸਾਡੇ ਬੋਲਣਗੇ।
ਇੱਕ ਇੱਕ ਜਣਾ ਗੱਲ ਕਰੋ, ਇੱਕ ਮੈਂ ਚੁੱਪ ਮੈਂ ਚੁੱਪ ਕਰਿਆ, ਮੈਂ ਚੁੱਪ
ਜਦੋਂ ਤੇ ਜਦੋਂ ਤੇ ਹੋਵੇ
ਯਾਰ ਸਾਡੇ ਅਸੀਂ ਸੱਦਿਆ ਯਾਰ, ਅਸੀਂ ਸੱਦਿਆ ਯਾਰ।
ਜਦੋਂ ਹੋਵੇ ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਰੋਕਿਆ ਜਾਵੇ ਤੁਹਾਨੂੰ, ਮੈਂ ਕਹਿੰਦਾ ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ,
ਭਾਈਚਾਰਾ ਬੋਲੇ ਆ, ਅਸੀਂ ਇਹਨਾਂ ਨੂੰ ਨਹੀਂ ਬੋਲੇ ਜੀ, ਐਸੀ ਭਾਈਚਾਰੇ ਨੂੰ ਬੋਲੇ ਆ। ਮਿਹਰਬਾਨੀ ਤੁਹਾਡੀ, ਮਿਹਰਬਾਨੀ। ਉਹ ਜਾਓ ਯਾਰ, ਇਹ ਆ ਸਾਡੇ ਐਸੀ ਭਾਈਚਾਰੇ ਵੱਲੋਂ, ਅਸੀਂ ਐਸੀ ਭਾਈਚਾਰੇ ਵੱਲੋਂ ਬੋਲੇ ਆ ਵੀ ਸਾਡੀ ਮਰਜ਼ੀ ਜਿੱਥੇ ਮਰਜ਼ੀ ਜਾਈਏ। ਫਿਰ ਦੁਬਾਰਾ ਕਰ ਲਾਂਗੇ। ਸਾਡਾ ਮਜ਼ਦੂਰਾਂ ਦਾ ਕਿੱਥੇ ਪ੍ਰਧਾਨ?
ਜਿੱਥੇ ਮਰਜ਼ੀ ਜਾਓ, ਸਵਾਲ ਜਵਾਬ ਹੀ ਕਰਨੇ ਆ, ਜਿੱਥੇ ਮਰਜ਼ੀ ਜਾਓ,
ਜਦੋਂ ਤੁਹਾਨੂੰ ਰੋਕੀਏ ਉਦੋਂ ਲੋਕਤੰਤਰ ਦਾ ਘਾਣ। ਜਿੱਥੇ ਗੱਲ ਸੁਣੋ ਸਰ, ਭਾਈ ਜਦੋਂ ਇਹ ਕਹਿੰਦੇ ਆ, ਇਹਨਾਂ ਦਾ ਕਹਿਣਾ ਆ,
ਗੱਲ ਭਰਾ ਛੱਡ ਕੋਈ ਗੱਲ ਨਹੀਂ।
ਜਿੱਥੇ ਮਰਜ਼ੀ ਜਾਵੇ ਕੋਈ, ਪਰ ਸਵਾਲ
ਇਹਨਾਂ ਦਾ ਕਹਿਣਾ ਵੀ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਉਦੋਂ ਲੋਕਤੰਤਰ ਦਾ ਘਾਣ ਆ, ਤੇ ਜਦੋਂ ਕਿਸਾਨਾਂ ਦੇ ਅੱਗੇ ਕਿੱਲ ਕੱਢੇ ਜਾਂਦੇ ਆ,
ਯਾਰ ਇੱਥੇ ਮੰਤਰੀ ਆਉਂਦੇ ਰਹੇ, ਭਗਵੰਤ ਮਾਨ ਹੋਣਾ ਦੇ ਬੰਦੇ ਆਉਂਦੇ ਰਹੇ, ਤੂੰ ਕਿੰਨੇ ਕੁ ਸਵਾਲ
ਮਿਹਰਬਾਨੀ ਭਰਾ,
ਆ ਭਾਈ ਸਾਹਿਬ ਭਗੌੜੇ ਆ ਸਵਾਲਾਂ ਤੋਂ।
ਉਦੋਂ ਨਹੀਂ ਪੁੱਛੇ?
ਬਸ ਕਹਿ ਲਓ ਭਰਾ,
ਉਦੋਂ ਸਵਾਲ ਨਹੀਂ ਕਿਸੇ ਨੇ ਪੁੱਛਿਆ।
ਇਹਨਾਂ ਨੇ ਕਿਸੇ ਇਹਨਾਂ ਦੇ ਇਹਨਾਂ ਦੇ ਕਿਸੇ ਬਿਲਕੁਲ
ਜੋ ਮਰਜ਼ੀ ਕਹਿ ਲਓ।
ਮੈਂ ਆਪ ਇਹਨਾਂ ਤੁਹਾਡੀ ਸਲਾਹ ਲੈਂਦਾ।
ਅਸੀਂ ਕਹਿੰਦੇ ਕਿ ਅਸੀਂ ਅਸੀਂ ਨਰੇਕ ਦੱਸੋ ਇੱਧਰ ਭਾਈ ਸਾਹਿਬ ਦੱਸਿਓ,
ਜਦੋਂ ਮੈਂ ਤੁਹਾਡੇ ਕੋਲ ਗਿਆ, ਮੈਂ ਮੈਨੂੰ ਮੈਂ ਨਰੇਗਾ ਦਾ ਕੰਮ ਕਰਨਾ, ਤੁਹਾਡੇ ਕੋਲ ਮੈਂ ਗਿਆ ਕਿ ਨਹੀਂ?
ਇਹਨੂੰ ਪਤਾ ਹੈ ਸਾਹਿਬ, ਇਹਨੂੰ ਕਿਉਂ ਨਹੀਂ ਕੰਮ
ਭਾਈ ਸਾਹਿਬ ਦੱਸਿਓ, ਆ ਚੰਗੇ ਭਲੇ ਬੰਦੇ ਕੰਮ ਤੇ ਲੱਗੇ, ਬੰਦਾ ਹੈਂਡੀਕੈਪ, ਕਿਸਾਨ ਮੋਰਚੇ ਦੀ ਮੰਗ ਆ।
ਮੈਂ
ਇਧਰ ਸੁਣ ਲਿਓ, ਸੁਣ ਲਿਓ, ਇਧਰ ਮੋਰਚੇ ਦੀ ਮੰਗ ਆ ਵੀ ਸੱਤ ਸੌ ਦਿਨ ਦਾ ਰੁਜ਼ਗਾਰ, ਸੱਤ ਸੌ ਦੇ ਰੁਪਈਆ ਦਿਹਾੜੀ ਮਜ਼ਦੂਰਾਂ ਨੂੰ ਤੇ ਦੋ ਸੌ ਦਿਨ ਦਾ ਰੁਜ਼ਗਾਰ ਗਰੰਟੀ ਕੀਤਾ ਜਾਵੇ ਨਰੇਗਾ ਦੇ ਵਿੱਚ। ਦੱਸੋ, ਮਜ਼ਦੂਰਾਂ ਦੀ ਅਸੀਂ ਮੰਗ ਕਰ ਰਹੇ ਹਾਂ ਅੰਦੋਲਨ ਦੇ ਵਿੱਚ। ਖੜ ਜਾਓ, ਖੜ ਜਾਓ। ਤੁਸੀਂ ਤੁਸੀਂ ਕਰ ਰਹੇ ਤੁਸੀਂ ਕਰ ਰਹੇ
ਸਾਨੂੰ ਨਰੇਗਾ ਦਾ ਬੰਦਾ ਹੈਂਡੀਕੈਪ ਹੈ, ਇਹਨੂੰ ਨਰੇਗਾ ਦੇ ਵਿੱਚੋਂ ਕੱਢਤਾ। ਤੁਸੀਂ ਇਸ ਗੱਲ ਦਾ ਜਵਾਬ ਦਿਓ,
ਭਾਈ ਆ ਭਾਈ ਸਾਹਿਬ ਆ।
ਕਿਉਂ ਕੱਢਿਆ ਹੋਇਆ ਇਹ ਬੰਦੇ ਨੂੰ ਨਰੇਗਾ ਦੇ ਵਿੱਚੋਂ?
ਘੰਟਾ ਖਲੋ ਜਾਣਾ ਫਿਰ ਮੈਨੂੰ ਭਗੌੜਾ ਹੀ ਕਹਿਣਾ ਤੁਸੀਂ ਮੈਨੂੰ।
ਤੁਸੀਂ ਜਦੋਂ ਸਾਡੇ ਨਾਲ ਸਹਿਮਤ ਨਹੀਂ ਹੈਗੇ। ਭਾਈ ਸਾਹਿਬ ਆ ਜਾ ਰਹੇ ਆ, ਆ ਜਾ ਰਹੇ ਆ। ਜਦੋਂ ਇਹਨਾਂ ਨੂੰ ਸਵਾਲਾਂ ਦੇ ਜਵਾਬ ਕੀਤੇ ਦਿੱਤੇ ਪੁੱਛੇ ਗਏ ਆ ਤੇ ਇਹ ਭਾਈ ਸਾਹਿਬ ਉਹਨਾਂ ਦਾ ਇਹ ਆ ਜਾ ਰਹੇ ਤੁਹਾਡੇ ਸਾਹਮਣੇ ਗੱਡੀ। ਭਾਈ, ਕਾਲੇ ਝੰਡੇ ਕਿੱਥੇ ਆ? ਤੇ ਕੀ ਗੱਲ ਰੱਖੇ? ਨਾਰੇ ਲਾ ਲਾ ਨਾਰੇ।
ਮੋਦੀ ਸਰਕਾਰ ਮੁਰਦਾਬਾਦ, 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 ਬੇੜਾ ਗਰਕ।
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭਗੌੜੇ bjp ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ bjp ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜਪਾ ਦੇ ਭਗੌੜੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ bjp ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਕ ਏਕਾ ਤੋੜਨ ਵਾਲੀ bjp ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਦਾ ਭਾਈਚਾਰਾ ਤੋੜਨ ਵਾਲੇ bjp ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ 'ਚ ਫੁੱਟ ਪਾਉਣ ਵਾਲੀ bjp ਦੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਆ ਕੇ ਬੀਜੇ ਕਿਸਾਨਾਂ ਮਜ਼ਦੂਰਾਂ ਨੂੰ ਤੋੜਨ ਵਾਲੇ bjp ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭਗੌੜੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਡੀ ਲਾਓ। ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਰ ਲਈ ਸੈਦੋਲੇਲ ਗੱਲ ਕਰ ਰਹੇ ਹਾਂ ਜੀ। ਔਰ ਇਸ ਟਾਈਮ ਚਾਟੀਵਿੰਡ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਵੇਖ ਸਕਦੇ ਹਾਂ ਵੱਡੀ ਗਿਣਤੀ ਦੇ ਵਿੱਚ ਇਸ ਸਾਡੇ ਨਾਲ ਕਿਸਾਨ ਮਜ਼ਦੂਰ ਮੌਜੂਦ ਨੇ। ਔਰ ਇਹ ਇਸ ਟਾਈਮ ਦੇ ਉੱਤੇ ਅੱਜ ਆਪਣਾ ਪ੍ਰਦੀਪ ਭੁੱਲਰ, ਜਿਹੜੇ ਭਾਜਪਾ ਦੇ ਹਲਕਾ ਮਜੀਠਾ ਦੇ ਇੰਚਾਰਜ ਆ, ਉਹ ਇੱਥੇ ਆਪਣੇ ਪਿੰਡ ਦੇ ਵਿੱਚ ਆਏ ਸੀਗੇ ਆਪਣਾ ਕਿਸੇ ਦੇ ਵੱਲ ਵੋਟਾਂ ਆਪਣੀਆਂ ਗੰਢਣ ਵਾਸਤੇ, ਤੇ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਇੱਥੇ ਸਾਰੇ ਪਿੰਡ ਵਾਸੀ ਜਿਹੜੇ ਆ ਉਹ ਇਕੱਠੇ ਹੋਏ ਸੀਗੇ। ਪਰ ਸਵਾਲਾਂ ਦੇ ਜਵਾਬ ਸ਼ੁਰੂ ਦੇ ਵਿੱਚ ਗੋਲਮੋਲ ਗੱਲ ਕਰਨ ਤੋਂ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਔਖੇ ਸਵਾਲ ਆ, ਜਿਵੇਂ ਲਖੀਮਪੁਰ ਖੀਰੀ ਦੇ ਕਤਲकांਡ ਦੇ ਨਾਲ ਜਿਹੜੇ ਕਿਸਾਨ ਉੱਥੇ ਮਾਰੇ ਗਏ, ਜਾਂ ਇੱਥੇ ਕਿਸਾਨ ਮਜ਼ਦੂਰ ਇੱਥੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ, ਜਾਂ ਧੱਕੇ ਮਾਰ ਕੇ ਉਹਦੇ ਉਹ ਪ੍ਰਨੀਤ ਕੌਰ ਦੇ ਜਲਸੇ ਦੇ ਵਿੱਚ ਸ਼ਹੀਦ ਹੋਏ, ਉਹਨਾਂ ਬਾਰੇ ਜਦੋਂ ਸਵਾਲ ਕੀਤੇ ਗਏ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਮੇਰੇ ਲੈਵਲ ਦਾ ਸਵਾਲ ਹੀ ਨਹੀਂ ਹੈ। ਹਾਂ, ਇਹ ਗੱਲ ਇਹ ਗੱਲ ਜ਼ਰੂਰ ਕਹਿੰਦੇ ਵੀ ਅਸੀਂ ਵੋਟਾਂ ਮੰਗਣ ਜ਼ਰੂਰ ਆਵਾਂਗੇ, ਪਰ ਕਹਿੰਦੇ ਵੀ ਲੈਵਲ ਇਹਦੇ ਸਵਾਲ ਨਹੀਂ ਹੈ। ਤੇ ਜਦੋਂ ਇਹਨਾਂ ਦੇ ਲੈਵਲ ਦੇ ਲੀਡਰਾਂ ਨੂੰ ਚੈਲੰਜ ਕੀਤਾ ਸੀਗਾ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ, ਆਪਣੇ ਪੰਜਾਬ ਆਪਣੇ ਪੰਜਾਬ ਪ੍ਰਧਾਨ bjp ਨੂੰ, ਅਸੀਂ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਬੈਠ ਕੇ ਕੁਰਸੀਆਂ ਲਾ ਕੇ ਇਹਨਾਂ ਦੇ ਚੈਲੰਜ ਨੂੰ ਕਬੂਲ ਕੀਤਾ ਸੀਗਾ ਅਸੀਂ ਕਿ ਉਹ ਜਿਹੜੇ ਲੈਵਲ ਦੇ ਆਗੂ ਆ ਲੈਵਲ ਦੇ ਜਵਾਬ ਦੇ ਦੇਣ। ਉਦੋਂ ਵੀ ਭੱਜੇ ਆ, ਤੇ ਅੱਜ ਵੀ ਤੁਸੀਂ ਵੀਡੀਓ ਵੇਖ ਲਓ ਕਿ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਗੱਡੀ 'ਚ ਬੈਠ ਕੇ ਆਪਣੇ ਤੇ ਉਹ ਇੱਥੋਂ ਨਿਕਲੇ ਆ। ਤੇ ਸਿੱਧੀ ਗੱਲ ਆ ਕਿ ਭਾਈ ਜੇ ਇਹਨਾਂ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ ਤੇ ਗਾਂਹ ਤੋਂ ਇਹ ਪਿੰਡਾਂ ਦੇ ਵਿੱਚ ਵੜਨ ਲੱਗੇ ਸੋਚਣਗੇ। ਜੇ ਨਹੀਂ ਆਉਣਗੇ, ਜੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਫਿਰ ਪਿੰਡਾਂ ਦੇ ਵਿੱਚ ਲੋਕਾਂ ਕੋਲ ਵੋਟਾਂ ਕਿਹੜੇ ਆਧਾਰ ਤੇ ਮੰਗਣੀਆਂ? ਭਾਈ ਨੌਕਰ ਆ ਇਹ ਜਨਤਾ ਦੇ, ਜਿਨ੍ਹਾਂ ਦੀ ਕੁਰਸੀ ਇਹ ਮੰਗ ਰਹੇ ਆ, ਤੇ ਨੌਕਰ ਜੇ ਸਵਾਲ ਦੇ ਜਵਾਬ ਨਹੀਂ ਦਊਗਾ ਤੇ ਭਾਈ ਉਹਨੂੰ ਨੌਕਰ ਫਿਰ ਕੁਰਸੀ ਤੇ ਬਹਿਣ ਦਾ ਵੀ ਅਧਿਕਾਰ ਜਿਹੜਾ ਉਹ ਨਹੀਂ ਹੈਗਾ। ਇਸ ਲਈ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਸਾਰੇ ਇਲਾਕੇ ਦੇ ਵਿੱਚ ਜਿੱਥੇ ਵੀ ਕਿਸੇ ਵੀ ਪਾਰਟੀ, ਇਕੱਲੀ bjp ਨਹੀਂ, ਸਾਰੀਆਂ ਪਾਰਟੀਆਂ ਨੂੰ ਬਰਾਬਰ ਦੇ ਸਵਾਲ ਕੀਤੇ ਜਾਣ। ਜੇ ਉਹ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਆ ਤੇ ਉਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਸਵਾਗਤ ਕੀਤਾ ਜਾਵੇ। ਹਿੰਸਾ ਕਿਸੇ ਤਰੀਕੇ ਦੀ ਨਾ ਕੀਤੀ ਜਾਵੇ, ਮਾਰ ਧਾੜ ਇੱਟ ਬੱਟਾ ਕੋਈ ਨਾ ਚਲਾਇਆ ਜਾਵੇ, ਸ਼ਾਂਤਮਈ ਤਰੀਕੇ ਨਾਲ ਸਵਾਲ ਕੀਤੇ ਜਾਣ। ਜੇ ਉਹ ਸਵਾਲ ਦਾ ਜਵਾਬ ਇੱਕ ਵਾਰੀ ਉਹਨੇ ਨਹੀਂ ਦਿੱਤਾ, ਦੌੜ ਗਿਆ, ਅਗਲੀ ਵਾਰ ਪਿੰਡ ਦੇ ਵਿੱਚ ਜਦੋਂ ਆਉਂਦਾ ਆ ਫਿਰ ਪਿੰਡ ਦੇ ਬਾਹਰ-ਬਾਹਰ ਰੋਕ ਕੇ ਉਹਨੂੰ ਸਵਾਲ ਕੀਤੇ ਜਾਣ। ਧੰਨਵਾਦ।